ਇਹ ਤੁਹਾਡੀ ਆਪਣੀ ਪਰਸਨਲ?
ਹਾਂ, ਸਾਡੀ ਸਰ ਪਰਸਨਲ ਜ਼ਮੀਨ ਹੈ ਜੀ।
ਕਿੰਨੀ ਜ਼ਮੀਨ ਹੈ ਤੁਹਾਡੀ ਇਹ?
ਇਹ ਸਰ ਟੋਟਲ ਇੱਥੇ ਜੀ 65 ਕਿੱਲੇ ਹੈ ਜੀ। ਇਹ ਧੱਕੇ ਨਾਲ ਸਰ ਜੀ ਅਸੀਂ ਰੋਕੀ, ਅਸੀਂ ਰੋਕੇ ਸਾਨੂੰ ਧੱਕੇ ਨਾਲ ਕੱਲ੍ਹ ਮੁੰਡੇ ਦੀ ਆਪਣੇ ਲੈ ਗਈ ਪੁਲਿਸ ਚੱਕ ਕੇ ਸਰ, ਧੱਕੇ ਨਾਲ ਇਹਦੇ ਪਰਚਾ ਕਰਕੇ।
ਸਰਕਾਰ ਤਾਂ ਕਹਿੰਦੀ ਕਿ ਅਸੀਂ ਪਿੰਡ ਨੂੰ ਜਿਵੇਂ ਬੀਤੇ ਦਿਨੀ ਹੜ੍ਹ ਆਏ ਸੀ, ਹੜ੍ਹ ਜਿਹੜਾ ਇਹ ਉਹ ਲੋਕਾਂ ਦੇ ਘਰਾਂ ਵੱਲ ਨੂੰ ਮਾਰ ਕਰਦਾ ਸੀ, ਆ ਤੁਹਾਡੇ chandpur ਵੱਲ ਨੂੰ ਖਾਰ ਲੱਗੀ ਸੀ ਜ਼ਮੀਨ ਨੂੰ ਕਾਫੀ ਵੱਡੇ ਪੱਧਰ ਤੇ, ਉਹ ਕਹਿੰਦੇ ਉਹਦੇ ਕਰਕੇ ਡੀਸਿਲਟਿੰਗ ਕਰ ਰਹੇ ਤਾਂ ਕਿ ਪਿੰਡਾਂ ਦਾ ਨੁਕਸਾਨ ਨਾ ਹੋਵੇ।
ਡੀਸਿਲਟਿੰਗ ਕਿਹੜੀ ਹੈ ਵੀ ਚੱਕ ਕੇ ਕ੍ਰੈਸ਼ਰਾਂ ਵਾ ਵੇਚ ਦੋ।
ਇਹ ਮਾਲ ਇਹਨਾਂ ਨੇ ਬਿਲਕੁਲ ਇੱਥੋਂ ਚੱਕਿਆ, ਇਹ ਸਰੋਸਰੀ ਧੱਕਾ ਏ।
ਪੰਜਾਬ ਸਰਕਾਰ ਜੋ ਪੰਜਾਬ ਦੇ ਵਿੱਚ ਬਦਲਾਅ ਦੇ ਨਾਮ ਤੋਂ ਆਈ ਸੀ, ਅੱਜ ਬਦਲਾਵ ਲੋਕਾਂ ਨੂੰ ਇੰਨਾ ਬੁਰਾ ਪੈ ਰਿਹਾ ਹੈ ਕਿ ਉਹ ਆਪਣੀ ਜ਼ਮੀਨਾਂ ਦੀ ਰਖਵਾਲੀ ਕਰਨ ਦੇ ਲਈ ਸੜਕਾਂ ਦੇ ਉੱਤੇ ਨੇ, ਟਰਾਲੀਆਂ ਲਗਾਉਂਦੇ ਨੇ ਤਾਂ ਰਸਤਾ ਰੋਕਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਇਹ ਉਹਨਾਂ ਨੂੰ ਚੁੱਕ ਕੇ ਥਾਣੇ ਤੋਂ ਦਬਾਉਣ ਦੀ ਕੋਸ਼ਿਸ਼ ਕਰਦੇ ਆ।
ਫਿਰ ਤੁਸੀਂ ਦੱਸਿਆ ਤੁਹਾਨੂੰ SHO ਨੇ ਕੀ ਕਿਹਾ?
SHO sir ਮੈਨੂੰ ਕੁਝ ਨਹੀਂ ਕਿਹਾ, ਕਹਿੰਦਾ ਤੁਹਾਡੇ ਪਾ ਪਰਚਾ ਹੋਊਗਾ, ਕਹਿੰਦਾ ਤੁਸੀਂ ਸਰਕਾਰੀ ਕੰਮ 'ਚ ਵਿਘਨ ਪਾ ਰਹੇ ਸਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਅਮਿਤ ਸਿੰਘ ਰਾਣਾ। ਤਸਵੀਰਾਂ ਇੱਕ ਵਾਰ ਫਿਰ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ chandpur ਬੇਲਾ ਦੇ ਸਤਲੁਜ ਦਰਿਆ ਦੀਆਂ ਨੇ, ਜਿੱਥੇ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਇਹ ਮਲਕੀਤੀ ਜ਼ਮੀਨ ਹੈ ਜਿਸ ਦੇ ਵਿੱਚੋਂ ਦਰਿਆ ਵਗਦਾ ਸੀ। ਸਰਕਾਰ ਕਹਿੰਦੀ ਕਿ ਡੀਸਿਲਟਿੰਗ ਕਰਾਉਣੀ ਹੈ, ਮਾਈਨਿੰਗ ਵਿਭਾਗ ਦੇ ਅਧਿਕਾਰੀ ਇੱਥੇ ਆ ਕੇ ਬੈਠੇ ਸੀ। ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਊਂਗਾ, ਪਿਛਲੇ ਦਿਨੀ ਵੀ ਅਸੀਂ ਤਸਵੀਰਾਂ ਇਹ ਦਿਖਾਈਆਂ ਸੀ ਜਦੋਂ ਇੱਥੇ ਮਾਲ ਚੁੱਕਣਾ ਸ਼ੁਰੂ ਹੋਇਆ ਸੀ, ਪਿੰਡ ਵਾਸੀਆਂ ਨੇ ਰੋਕਿਆ ਸੀ। ਤੇ ਤੁਸੀਂ ਦੇਖ ਸਕਦੇ ਹੋ ਕਿ ਜੇ ਮਾਈਨਿੰਗ ਕੀਤੀ ਜਾ ਸਕਦੀ ਹੈ ਤਾਂ ਲਗਭਗ 3 ਤੋਂ 4 ਫੁੱਟ ਜਾਂ 2 ਫੁੱਟ ਜੋ ਵੀ ਹੈਗੀ ਆ ਸਰਕਾਰ ਦੀ ਪਾਲਿਸੀ, ਪਰ ਜਿਹੜੀ ਡੀਸਿਲਟਿੰਗ ਹੈ ਉਹ ਕਿਸ ਤਰੀਕੇ ਨਾਲ ਕੀਤੀ ਜਾ ਰਹੀ ਹੈ, ਲਗਭਗ 5-5 6-6 ਫੁੱਟ ਜਿਹੜੀ ਆ ਡੀਸਿਲਟਿੰਗ ਦੇ ਨਾਂ ਤੇ ਇੱਥੇ ਜਿਹੜੀ ਮਾਈਨਿੰਗ ਕੀਤੀ ਗਈ ਹੈ ਔਰ ਦੂਰ ਦੂਰ ਤੱਕ ਜਿਹੜੇ ਹੈ ਉਹ ਮਾਈਨਿੰਗ ਜਿਹੜੀ ਕੀਤੀ ਗਈ ਹੈ। ਇਸ ਤੋਂ ਇਲਾਵਾ ਦੂਜੇ ਪਾਸੇ ਮੈਂ ਬੇਸ਼ੱਕ ਅੱਜ ਜਿਹੜਾ ਕੰਮ ਇਹਨਾਂ ਲੋਕਾਂ ਵੱਲੋਂ ਬੰਦ ਕਰਵਾ ਦਿੱਤਾ ਗਿਆ ਇੱਥੇ, ਕਿਉਂਕਿ ਇਹਨਾਂ ਦਾ ਇਹ ਹੈਗਾ ਦਾਅਵਾ ਹੈਗਾ ਕਿ ਪਰਸਨਲ ਜ਼ਮੀਨ ਹੈ, ਇਹਨਾਂ ਦੀ ਮਲਕੀਤੀ ਜ਼ਮੀਨ ਹੈ। ਦੂਜੇ ਪਾਸੇ ਮੈਂ ਜ਼ਰੂਰ ਇੱਕ ਵਾਰੀ ਦਿਖਾਉਣਾ ਚਾਹੁੰਦਾ ਕਿ ਜਿਹੜੀਆਂ ਉਹ ਮਸ਼ੀਨਾਂ ਇੱਥੇ ਦਿਨ ਰਾਤ ਇਹਨਾਂ ਦਾ ਕਹਿਣਾ ਕਿ ਮਾਈਨਿੰਗ ਹੁੰਦੀ ਆ, ਜਿਨ੍ਹਾਂ ਮਸ਼ੀਨਾਂ ਰਾਹੀਂ ਇੱਥੇ ਟਿੱਪਰ ਭਰੇ ਜਾਂਦੇ ਆ, ਇੱਥੋਂ ਮਾਲ ਪੁੱਟ ਕੇ ਬਾਹਰ ਲਿਜਾਇਆ ਜਾਂਦਾ ਏ, ਉਹ ਮਸ਼ੀਨਾਂ ਵੀ ਸਾਹਮਣੇ ਹੈਗੀਆਂ ਤੇ ਬੇਸ਼ੱਕ ਅੱਜ ਬੰਦ ਪਈਆਂ ਨੇ। ਤੇ ਇਹਨਾਂ ਦਾ ਕਹਿਣਾ ਕਿ ਸਾਡੇ ਤੇ ਪੁਲਿਸ ਵੀ ਜ਼ੋਰ ਜਮਾਈ ਕਰ ਰਹੀ ਆ ਤੇ ਮਾਲ ਜਿਹੜਾ ਸਾਡੀਆਂ ਜ਼ਮੀਨਾਂ ਦੇ ਵਿੱਚੋਂ ਚੱਕਿਆ ਜਾ ਰਿਹਾ। ਗੱਲਬਾਤ ਜ਼ਰੂਰ ਕਰਾਂਗੇ, ਜ਼ਮੀਨ ਮਾਲਕ ਸਾਡੇ ਨਾਲ ਹਾਜ਼ਰ ਨੇ ਜਿਨ੍ਹਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਇਸ ਜ਼ਮੀਨ ਦਾ। ਬਾਈ ਜੀ, ਕੀ ਨਾਂ ਆਪਣਾ ਜੀ?
ਮੇਰਾ ਬਾਈ ਹਰਵਿੰਦਰ ਸਿੰਘ ਸਰ।
ਇਹ ਤੁਹਾਡੀ ਆਪਣੀ ਪਰਸਨਲ?
ਹਾਂ, ਸਾਡੀ ਸਰ ਪਰਸਨਲ ਜ਼ਮੀਨ ਹੈ ਜੀ।
ਕਿੰਨੀ ਜ਼ਮੀਨ ਹੈ ਤੁਹਾਡੀ ਇਹ?
ਇਹ ਸਰ ਟੋਟਲ ਇੱਥੇ ਜੀ 65 ਕਿੱਲੇ ਹੈ ਜੀ। ਇਹਦਾ ਜਾਣੀ ਕਿ ਕੇਸ ਚੱਲਦਾ ਸਰ, ਜਿਹਦੇ ਵਿੱਚੋਂ ਆਪਣੇ 24-25 ਕਿੱਲੇ ਸਾਡੇ ਆ ਸਰ ਇੱਥੇ।
ਇਹ ਧੱਕੇ ਨਾਲ ਸਰ ਜੇ ਅਸੀਂ ਰੋਕੀ, ਅਸੀਂ ਰੋਕੇ ਸਾਨੂੰ ਧੱਕੇ ਨਾਲ ਕੱਲ੍ਹ ਮੁੰਡੇ ਦੀ ਆਪਣੇ ਲੈ ਗਈ ਪੁਲਿਸ ਚੱਕ ਕੇ ਸਰ, ਧੱਕੇ ਨਾਲ ਇਹਦੇ ਪਰਚਾ ਕਰ ਕਹਿੰਦੇ ਅਸੀਂ ਤੁਹਾਡੇ 'ਤੇ ਧੱਕੇ ਨਾਲ ਪਰਚਾ ਕਰਨਾ ਬਈ ਤੁਸੀਂ ਸਰਕਾਰੀ ਆਪਣੇ ਬਈ ਸਰਕਾਰੀ ਕੰਮ 'ਚ ਵਿਘਨ ਪਾ ਰਹੇ ਜੀ।
ਇਹ ਜਿਹੜੀ ਡੀਸਿਲਟਿੰਗ ਕਹਿੰਦੇ ਕਰ ਰਹੀ ਹੈ ਸਰਕਾਰ, ਤਾਂ ਕਹਿੰਦੀ ਕਿ ਅਸੀਂ ਪਿੰਡ ਨੂੰ ਜਿਵੇਂ ਬੀਤੇ ਦਿਨੀ ਹੜ੍ਹ ਆਏ ਸੀ, ਹੜ੍ਹ ਜਿਹੜਾ ਇਹ ਉਹ ਲੋਕਾਂ ਦੇ ਘਰਾਂ ਵੱਲ ਨੂੰ ਮਾਰ ਕਰਦਾ ਸੀ, ਆ ਤੁਹਾਡੇ chandpur ਵੱਲ ਨੂੰ ਖਾਰ ਲੱਗੀ ਸੀ ਜ਼ਮੀਨ ਨੂੰ ਕਾਫੀ ਵੱਡੇ ਪੱਧਰ ਤੇ, ਉਹ ਕਹਿੰਦੇ ਉਹਦੇ ਕਰਕੇ ਡੀਸਿਲਟਿੰਗ ਕਰ ਰਹੇ ਤਾਂ ਕਿ ਪਿੰਡਾਂ ਦਾ ਨੁਕਸਾਨ ਨਾ ਹੋਵੇ।
ਸਰ ਡੀਸਿਲਟ ਕਿਸੇ ਨੂੰ ਪੁੱਛਿਆ ਸਰ ਇਹ ਕਰਨ ਵਾਸਤੇ ਪਿੰਡ ਦੇ ਨੁਕਸਾਨ ਕਿਆ? ਨੁਕਸਾਨ ਤਾਂ ਪੂਰਾ ਦਰਿਆ ਦੇ ਜ਼ਮੀਨ ਦੇ ਕੋਲ ਤੇ ਪੱਟਣ ਲੱਗੇ ਵੇ ਇਹ। ਜੇ ਪੱਟਾ ਤਾਂ ਕੋਈ ਸਾਈਡ ਪਿੰਡ ਵਾਲਿਆਂ ਦਾ ਕੋਈ ਕਹਿ ਰਹੇ ਵੀ ਪੱਟੋ ਤਾਂ ਸਹੀ, ਪਰ ਲੇਕਿਨ ਪੱਟ ਕੇ ਸਾਈਡਾਂ ਲਾਓ। ਡੀਸਿਲਟਿੰਗ ਕਿਹੜੀ ਹੈ ਵੀ ਚੱਕ ਕੇ ਕ੍ਰੈਸ਼ਰਾਂ ਵਾ ਵੇਚ ਦੋ। 17 ਰੁਪਏ ਹਿਸਾਬ ਨਾਲ ਕ੍ਰੈਸ਼ਰ ਨੂੰ ਦੇ ਰਹੇ ਸੈਂਕੜਾ ਸਰ ਇਹ ਫੁੱਟ, 17 ਰੁਪਏ ਹਿਸਾਬ ਦੇ ਫੁੱਟ।
ਤੁਸੀਂ ਕਹਿੰਦੇ ਸਾਡੀ ਜ਼ਮੀਨ ਆ, ਤੁਹਾਨੂੰ ਪੁੱਛਿਆ ਨਹੀਂ ਵੀ ਅਸੀਂ ਇੱਥੇ ਡੀਸਿਲਟਿੰਗ ਕਰਨ ਲੱਗੇ?
ਸਰ ਸਾਨੂੰ ਕਿਸੇ ਨੂੰ ਪੁੱਛਿਆ ਨਹੀਂ ਹੈ, ਧੱਕੇ ਨਾਲ ਮਸ਼ੀਨਾਂ ਲਾ ਰਹੇ ਸਰ, ਧੱਕੇ ਨਾਲ ਹੀ ਨਾ ਪਰਚਾ ਕੀਤਾ ਸਾਡੇ, ਪਰਚਾ ਕਰਦੇ ਕਹਿੰਦੇ। ਮੈਂ ਸਰ ਆਹ ਤੁਹਾਡੇ ਪਾਸ ਮੇਰੇ ਪਾਸ ਜ਼ਮੀਨ ਦੀਆਂ ਫਰਦਾਂ ਜੀ। ਮੈਂ ਕੱਲ੍ਹ ਕੀਰਤਪੁਰ ਦੇ SHO ਨੂੰ ਸਾਡੇ ਮੁੰਡੇ ਨਾਲ ਹੀ ਰੋਕੇ ਉਹ ਆਪਣੇ ਇਹ ਮੇਰੇ ਇਹ ਸਾਡੇ ਇਹ ਹੈ ਜੀ ਹਾਈ ਸੁਪਰੀਮ ਆਪਣੇ ਸਾਡਾ ਇਹ ਹਾਈ ਕੋਰਟ ਦੀ ਸਟੇ ਹੈ, ਕਹਿੰਦੇ ਅਸੀਂ ਨਹੀਂ ਮੰਨਦੇ ਇਹਨੂੰ ਸਟੇ ਨੂੰ ਜੀ।
ਹਾਈ ਕੋਰਟ ਦੀ ਸਟੇ ਹੈ ਜੀ ਇਹ।
ਬਿਲਕੁਲ ਜੀ, ਇੱਕ ਵਾਰ ਜ਼ਰੂਰ ਦਿਖਾਵਾਂਗਾ ਕੈਮਰਾਮੈਨ ਨੂੰ ਇਹ ਕਿ ਅਦਾਲਤ Punjab and Haryana High Court ਵੱਲੋਂ ਜਿਹੜਾ ਹੁਕਮ ਦਿੱਤੇ ਹੋਏ ਆ। ਬੇਸ਼ੱਕ ਹੁਣ ਇਹ ਨਹੀਂ ਪਤਾ ਇਹ ਨੰਬਰ ਇਹੀ ਦਿਖਾ ਰਹੇ ਆ, ਇਹਨਾਂ ਦਾ ਦਾਅਵਾ ਜ਼ਰੂਰ ਹੈ ਕਿ ਇਹ ਜ਼ਮੀਨ ਜਿੱਥੇ ਖੜ੍ਹੇ ਆ ਇਹ ਇਹਨਾਂ ਦੀ ਜ਼ਮੀਨ ਹੈ। ਇਸ ਤੋਂ ਇਲਾਵਾ ਜਿਸ ਨੌਜਵਾਨ ਜਿਹੜੀ ਇਹ ਜ਼ਮੀਨ ਹੈਗੀ ਹੈ, ਤੁਸੀਂ ਕਹਿੰਦੇ ਸਾਡੀ ਜ਼ਮੀਨ ਹੈ, ਇਹੀ ਜ਼ਮੀਨ ਹੈ, ਫਿਰ ਤੁਸੀਂ ਦੱਸਿਆ ਤੁਹਾਨੂੰ SHO ਨੇ ਕੀ ਕਿਹਾ?
ਇਹ ਸਰ ਹਾਂਜੀ, SHO sir ਮੈਨੂੰ ਕੁਛ ਨਹੀਂ ਕਿਹਾ, ਕਹਿੰਦਾ ਤੁਹਾਡੇ ਪਾ ਪਰਚਾ ਹੋਊਗਾ, ਕਹਿੰਦਾ ਤੁਸੀਂ ਸਰਕਾਰੀ ਕੰਮ 'ਚ ਵਿਘਨ ਪਾ ਰਹੇ ਸਰ।
ਭਾਵੇਂ ਜ਼ਮੀਨ ਤੁਹਾਡੀ ਪੱਟ ਹੁੰਦੀ, ਸਰਕਾਰੀ ਕੰਮ 'ਚ ਵਿਘਨ ਪਾਏ।
ਸਰਕਾਰੀ ਕੰਮ 'ਚ ਵਿਘਨ ਪਾ ਰਹੇ ਸਰ। ਪੁੱਛਿਆ ਹੀ ਨਹੀਂ ਸਰ ਕਿਸੇ ਨੇ ਸਾਨੂੰ, ਨਾ ਕ੍ਰੈਸ਼ਰ ਵਾਲੇ ਨੇ ਪੁੱਛਿਆ, ਨਾ ਕਿਸੇ ਮਾਲਕ ਨੇ ਪੁੱਛਿਆ, ਆਪਣੇ ਇਹਨੇ ਆਪਣੇ ਸਾਨੂੰ ਤਾਂ ਕੋਈ ਪੁੱਛਦਾ ਸਰ ਵੀ ਹਾਂ ਇੱਥੇ ਅਸੀਂ ਉਹ ਕਰਦੇ ਜਾਂ ਜ਼ਮੀਨ ਦੇ ਮਾਲਕ ਅਸੀਂ ਹਾਂ ਸਰ।
SHO ਕਿਹੜੇ ਕੀਰਤਪੁਰ ਦੀ ਗੱਲ ਕਰ ਰਹੇ, Anandpur ਦੀ?
kiratpur sahib ਐਸ, kiratpur sahib ਐਸ।
ਇਹ ਜਿਹੜਾ ਨੌਜਵਾਨ ਤੁਸੀਂ ਕਹਿੰਦੇ ਥਾਣੇ ਚੱਕ ਕੇ ਲੈ ਗਏ ਸੀ, ਉਹ ਨੌਜਵਾਨ ਕਿਹੜਾ?
ਇਹ ਮੈਂ ਨੌਜਵਾਨ ਇਹ ਹੈ ਸਰ।
ਬਾਈ ਜੀ, ਤੁਹਾਨੂੰ ਲੈ ਗਏ ਸੀ, ਕੀ ਕਿਹਾ ਤੁਹਾਨੂੰ, ਕਿਉਂ ਲੈ ਗਏ ਸੀ?
ਬਾਈ ਜੀ ਉਰੋਂ ਤੋਂ ਲੈ ਕੇ ਆਹ ਮੁੰਡਾ ਨਾਲ ਦਾ ਪੁੱਛ ਲਓ ਇਹਨੂੰ ਵੀ ਪੁਲਿਸ ਵਾਲਿਆਂ ਨੂੰ ਕੁਛ ਕਿਹਾ ਹੋਵੇ ਜਾਂ ਨਾ ਕਿਹਾ ਹੋਵੇ। ਮੈਨੂੰ ਨਾ ਆਂਦੇ ਨੂੰ ਸਾਡੇ ਉੱਤੇ ਮਤਲਬ ਸਾਡੇ ਨਾ ਤਾਏ ਦਾ ਮੁੰਡਾ ਹੀ ਆ ਜੀ, ਹਾਂ ਬੜਾ ਭਾਈ ਹੋਈ ਆ, ਉੱਥੇ ਨੂੰ ਚੱਲ ਗਿਆ ਮੈਂ ਉੱਦਾਂ ਹੀ ਆ, ਸਾਡਾ ਤਾਂ ਪਿੰਡ ਆ ਜੀ, ਅਸੀਂ ਤਾਂ ਆਪਣੇ ਖੇਤਾਂ ਨੂੰ ਜਾਣਾ ਹੀ ਹੈ। ਟਰਾਲੀ ਜਦ ਕਿ ਮੈਂ ਉਰੇ ਲਾ ਕੇ ਗਿਆ ਤਾ, ਪੁਲਿਸ ਵਾਲੇ ਆਏ, ਕਹਿੰਦੇ ਓਏ, ਮਤਲਬ ਉੱਦਾਂ ਹੀ ਲੱਗ ਗਿਆ ਬਤਵਾ ਬੋਲਣ। ਮੈਂ ਕਿਹਾ ਯਾਰ ਢੰਗ ਨਾਲ ਗੱਲ ਕਰੋ ਮਾੜੀ ਜੀ ਵੀ ਸਾਡੇ ਬਰਾਬਰ ਆ ਉਹ ਜਿਹਨੂੰ ਤੁਸੀਂ ਬੋਲਿਆ ਕਰਦੇ। ਕਹਿੰਦਾ ਭੈਣ ਚੋਦਾ ਟਰਾਲੀਆਂ ਤੈਂ ਲਾਈਆਂ ਉੱਥੇ? ਮੈਂ ਕਿਹਾ ਹਾਂਜੀ ਮੈਂ ਲਾਈਆਂ ਵਾ। ਮੈਨੂੰ ਬਈ ਇੰਨਾ ਜਲੀਲ ਕੀਤਾ ਨਾ ਉਹਨੇ ਇੱਥੇ ਲਿਆ ਕੇ, ਸਟੈਂਡ ਵੀ ਟਰਾਲੀ ਦਾ ਤੋੜ ਕੇ ਗਏ।
ਕਿਹੜੇ ਪੁਲਿਸ ਵਾਲੇ ਨੇ ਜਲੀਲ ਕੀਤਾ? ਕੌਣ ਸੀ?
ਪ੍ਰਦੀਪ ਸ਼ਰਮਾ ਜੀ ਨਾਂ ਉਹਦਾ, ਲੈ ਗਏ ਜਾ ਕੇ, ASI ਹੋਊਗਾ ਪਤਾ ਨਹੀਂ ਕੌਣ ਹੋਊਗਾ, ਮੈਂ ਜਾਣਦਾ ਹੈ ਨਹੀਂ, ਮਤਲਬ ਬਾਏ ਫੇਸ ਐਨ ਚੰਗੀ ਤਰ੍ਹਾਂ ਜਾਣਦਾ ਉਹਨੂੰ। ਉਹਨੇ ਬੰਦੇ ਨੇ ਮਤਲਬ ਕਿਹਾ ਕੁਛ ਨਹੀਂ।
ਤੁਸੀਂ ਉਹਨੂੰ ਦੱਸਿਆ ਨਹੀਂ ਵੀ ਜ਼ਮੀਨ ਸਾਡੀ ਆ ਅਸੀਂ ਇੱਥੇ?
ਮੈਂ ਕਿਹਾ ਜੀ ਸਭ ਕੁਛ, ਬਾਅਦ 'ਚ ਮੇਰੇ ਤਾਏ ਇਹ ਗਏ, ਸਰਪੰਚ ਵੀ ਸਾਡੇ ਪਿੰਡ ਦਾ ਗਿਆ ਉੱਥੇ ਨੂੰ, ਕਹਿੰਦਾ ਸਰਕਾਰੀ ਕੰਮ 'ਚ ਵਿਘਨ ਪਾਇਆ ਤੈਂ। ਸਰਕਾਰੀ ਕੰਮ ਆਹ ਦੇਖੋ ਜੀ, ਆਹ ਹੈ ਸਰਕਾਰੀ ਕੰਮ, ਮਨਰੇਗਾ ਦੀਆਂ ਤੀਵੀਆਂ ਲੱਗੀਆਂ ਵਧੀਆ ਉਰੇ। ਉਹ ਸਰਕਾਰੀ ਕੰਮ ਕਿਤੇ ਇਹ ਸਾਡੀ ਮਲਕੀਅਤ ਹੈ ਜੀ, ਆਹ ਫਰਦਾਂ ਦੇਖੋ, ਅਸੀਂ ਕਿਹੜਾ ਝੂਠ ਬੋਲਦੇ ਜੀ।
ਨਹੀਂ, ਇਹ ਜਿਹੜੀ ਜ਼ਮੀਨ ਹੈ ਇਹ ਤੁਹਾਡੀ ਆਪਣੀ ਪਰਸਨ?
ਤੇ ਉਹ ਬੰਦੇ ਇੰਨਾ ਧੱਕਾ, ਉਹ ਕਹਿੰਦਾ ਪਰਚਾ ਇਹੋ ਜਿਹਾ ਦਊਂ 6 ਮਹੀਨੇ ਜ਼ਮਾਨਤ ਨਹੀਂ ਹੋਊਗੀ।
ਐਂਦਾ ਧੱਕੇ ਨਾਲ ਡਰਾਉਂਦੇ ਜੀ, ਇੰਨਾ ਡਰਾਉਂਦੇ ਕਿਤੇ ਰਹੇ ਰੱਬ ਦਾ ਨੂੰ।
ਬਿਲਕੁਲ ਜੀ, ਵੱਡੇ ਇਲਜ਼ਾਮ ਜ਼ਰੂਰ ਹੈਗੇ ਆ, ਕਿਉਂਕਿ ਇਹਨਾਂ ਦਾ ਕਹਿਣਾ ਕਿ ਮਾਈਨਿੰਗ ਜਿਹੜੀ ਹੈ ਸਾਡੀਆਂ ਜ਼ਮੀਨਾਂ ਦੇ ਵਿੱਚ ਕੀਤੀ ਜਾ ਰਹੀ ਹੈ।
ਇਹ ਆ ਸਰ
ਇੱਕ ਇਹ ਨਕਸ਼ਾ ਵੀ ਦਿਖਾ ਰਹੇ ਨੇ, ਇਹਦਾ ਨਕਸ਼ਾ ਜ਼ਰੂਰ।
ਇਹ ਨਕਸ਼ਾ ਸਰ, ਇਹ ਇਹਦਾ ਪੂਰਾ ਡੀਸਿਲਟਿੰਗ, ਇਹ ਡੀਸਿਲਟਿੰਗ ਦਾ ਜੀ, ਇਹ ਮਾਈਨਿੰਗ ਦੇਖੋ chandpur ਬੇਲਾ ਮਾਈਨਿੰਗ, ਇਹ ਕਹਿੰਦੇ ਅਸੀਂ ਡੀਸਿਲਟਿੰਗ ਕਰ ਰਹੇ ਆ। ਆਹ ਨਕਸ਼ਾ ਜੀ ਇਸ ਜਗ੍ਹਾ ਦਾ ਸਾਰਾ ਜੀ ਦਾ।
ਬਿਲਕੁਲ ਜੀ, ਇਹ ਨਕਸ਼ਾ ਜ਼ਰੂਰ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਕਿ ਨੇੜੇ ਕਰਕੇ ਜ਼ਰੂਰ ਦਿਖਾਣ, ਤਾਂ ਜੋ ਪਤਾ ਲੱਗ ਸਕੇ ਕਿ ਕਿਸ ਜਗ੍ਹਾ ਮਾਈਨਿੰਗ ਹੋ ਰਹੀ ਹੈ ਤੇ ਮਾਈਨਿੰਗ ਜਿਹੜੀ ਹੋ ਰਹੀ ਹੈ। ਇਸ ਤੋਂ ਇਲਾਵਾ ਆਪਾਂ ਗੱਲਬਾਤ ਕਰੀਏ ਤਾਂ ਜੋਗਾ ਸਿੰਘ ਜੀ chandpur ਹੁਣੀ ਨਾਲ ਹਾਜ਼ਰ ਨੇ, ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਬੀਤੇ ਦਿਨੀ ਜਦੋਂ ਇਹਨਾਂ ਵੱਲੋਂ ਟਿੱਪਰ ਰੋਕੇ ਗਏ ਸੀ, ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਇੱਥੇ ਪਹੁੰਚੀ ਸੀ। ਇਹਨਾਂ ਵੱਲੋਂ ਕਿਹਾ ਗਿਆ ਸੀ ਕਿ ਸਾਡੇ ਜ਼ਮੀਨ ਜਿਹੜੇ ਲੋਕ ਹੈ ਉਹਨਾਂ ਦੀ ਪਰਸਨਲ ਜ਼ਮੀਨ ਹੈ। ਜੋਗਾ ਸਿੰਘ ਜੀ, ਕੀ ਲੱਗਦਾ ਬੀਤੇ ਦਿਨੀ ਵੀ ਆਪਾਂ ਇੱਥੇ ਆ ਕੇ ਕਵਰ ਕੀਤਾ ਤਾਂ ਖਬਰ ਲਾਈ ਸੀ ਤੁਹਾਡੀ, ਤੇ ਉਸ ਟਾਈਮ ਵੀ ਜਿਹੜਾ ਕੰਮ ਨੂੰ ਰੋਕ ਦਿੱਤਾ ਗਿਆ, ਤਾਂ ਮੁੜ ਦੁਬਾਰਾ ਫੇਰ ਸ਼ੁਰੂ ਕਿਵੇਂ ਹੋ ਗਿਆ ਜਦ ਪਰਸਨਲ ਜ਼ਮੀਨ ਹੈਗੀ ਹੈ?
ਇਹ ਨਾ ਜੀ ਦੇਖੋ, ਸਰਕਾਰ ਦੀਆਂ ਜਿਹੜੀਆਂ ਉੱਘੀਆਂ ਚਾਲਾਂ ਹੁੰਦੀਆਂ ਨਾ, ਆਪਾਂ ਇਹੀ ਕਹਿ ਸਕਦੇ ਇਹ ਸਭ ਪਤਾ ਉਹਨਾਂ ਨੂੰ ਕਿ ਇੱਥੇ ਜਿਹੜੀ ਮਾਈਨਿੰਗ ਕਰ ਰਹੇ ਡੀਸਿਲਟਿੰਗ ਦੇ ਨਾਂ 'ਤੇ, ਇਹ ਬਿਲਕੁਲ ਧੱਕਾ ਹੈ ਸਰੋਸਰੀ। ਅਸੀਂ ਉਸ ਦਿਨ ਵੀ ਇਹੀ ਗੱਲ ਕਹੀ ਸੀਗੀ ਕਿ ਪ੍ਰਦੀਪ ਸ਼ਰਮਾ ਇਹ ਜਿਹੜਾ ASI ਹੈ, ਇਹਨੇ ਹੁਣ ਵੀ ਸਾਡੇ ਭਰਾ ਨੂੰ ਪਰਸੋਂ ਚੱਕ ਕੇ ਥਾਣੇ ਲਿਜਾ ਕੇ ਦੇਖੋ, ਉਹਨੇ ਆਪਣੀ ਪਰਸਨਲ ਜ਼ਮੀਨ ਵਿੱਚ ਆਪਣੀ ਟਰਾਲੀ ਲਗਾਈ ਸੀ, ਕੋਈ ਉਹ ਨਹੀਂ, ਸਟੈਂਡ ਤੋੜਤੇ, ਇਹਦੇ ਬੁਰਾ ਹਾਲ ਕਰਤਾ, ਇਹਨੂੰ ਗਾਲਾਂ ਕੱਢੀਆਂ, ਜਲੀਲ ਕੀਤਾ, ਇਹਦੇ ਥੱਪੜ ਵੀ ਮਾਰੇ, ਮਾਰ ਕੁੱਟ ਵੀ ਕੀਤੀ ਤੇ ਥਾਣੇ ਲੈ ਗਏ। ਦੇਖੋ ਇਹ ਸਾਰਾ ਪਿੰਡ ਅਸੀਂ ਇਹਨਾਂ ਦੇ ਨਾਲ ਹੈ। ਅਸੀਂ ਪ੍ਰਦੀਪ ਸ਼ਰਮਾ ਜਿਹੜਾ ਇਹ ASI ਹੈ ਨਾ, ਇਹਦੇ 'ਤੇ ਅਸੀਂ ਕੇਸ ਪਵਾਵਾਂਗੇ ਇਹਨਾਂ 'ਤੇ, ਕਿਉਂਕਿ ਜਿਹੜਾ ਇੱਕ ਇਹ SDO ਨੂੰ ਵੀ ਮੈਂ 4 ਵਾਰ ਫੋਨ ਲਾ ਲਿਆ ਵੀ ਸਰ ਤੁਸੀਂ ਦੱਸੋ ਸਾਨੂੰ ਆ ਕੇ, ਇਹ ਜਿਹੜੀ ਪਿੰਡ ਦੀ ਸਾਈਡ 'ਤੇ ਤੁਸੀਂ ਮਾਲ ਚੱਕ ਰਹੇ, ਕਿ ਉਸ ਦਿਨ ਤੁਸੀਂ ਵੀ ਇੱਥੇ ਸੀਗੇ, ਆਪਾਂ ਰੋਕਿਆ ਸੀ ਇੱਧਰੋਂ। ਹੁਣ ਵੀ ਆ ਸਾਹਮਣੇ ਦਿਖਾਵੇ ਕੈਮਰਾਮੈਨ ਕਿ ਇਹ ਮਾਲ ਇਹਨਾਂ ਨੇ ਬਿਲਕੁਲ ਇੱਥੋਂ ਚੱਕਿਆ। ਇਹ ਸਰੋਸਰੀ ਧੱਕਾ ਏ, ਤਾਂ ਜੋ ਸਾਡੇ ਜਿਹੜੇ ਵਿਚਾਰੇ ਛੋਟੇ ਜ਼ਿਮੀਂਦਾਰ, ਕਿਸੇ ਦੀ 2 ਕਨੈਲ, ਕਿਸੇ ਦੀ 4 ਕਨੈਲ, ਕਿਸੇ ਦੀ 5 ਕਨੈਲ, ਕਿਸੇ ਦਾ ਕਿੱਲਾ ਆ, ਸਾਡੇ ਵੀਰ ਜੀ ਖੜ੍ਹੇ ਆ, ਇਹ ਵੀ ਬੋਲਣਗੇ, ਕਿਉਂਕਿ ਇਹਨਾਂ ਦਾ ਜਿਹੜਾ
ਨਹੀਂ, ਇਹ ਜੋਗਾ ਸਿੰਘ ਜੀ, ਜਿਹੜੀ ਇਹ ਜ਼ਮੀਨ ਹੈ, ਇਹਨਾਂ ਦਾ ਦਾਅਵਾ ਹੈ ਕਿ ਸਾਡੀ ਪਰਸਨਲ ਜ਼ਮੀਨ ਹੈ, ਇਹਨਾਂ ਦੀ ਜ਼ਮੀਨ ਹੈ ਫਿਰ?
ਇਹ ਸੁਣੋ ਮੇਰੀ ਗੱਲ, ਤੁਸੀਂ ਕੋਰਟ ਦੇ ਕਾਗਜ਼ ਦੇਖੇ ਐ, ਹਾਈ ਕੋਰਟ ਰਾਹੀਂ ਇਹਦੀ ਸਟੇ ਹੋਈ ਵੀ, ਕਿਉਂਕਿ ਹੁਣ ਇਹ ਕੇਸ ਸੁਪਰੀਮ ਕੋਰਟ 'ਚ ਹੈ। ਇਹਨਾਂ ਨੇ ਰਹਿਮ ਦੀ ਅਪੀਲ ਪਾਈ ਵੀ ਸੁਪਰੀਮ ਕੋਰਟ 'ਚ ਕੇਸ ਚੱਲ ਰਿਹਾ, ਜਿਹਦੇ ਵਿੱਚੋਂ ਅਗਰ ਕੇਸ ਚੱਲ ਰਿਹਾ ਪਿੰਡ ਦੇ ਪਿੰਡ ਦੇ ਬੰਦਿਆਂ ਨਾਲ ਹੀ ਚੱਲ ਰਿਹਾ, ਪਿੰਡ ਦੇ ਬੰਦਿਆਂ ਦਾ ਪਿੰਡ ਦੇ ਬੰਦਿਆਂ ਨਾਲ ਹੀ ਚੱਲ ਰਿਹਾ, ਨਾ ਕਿ ਅਸੀਂ ਇਹ ਮਾਈਨਿੰਗ ਡਿਪਾਰਟਮੈਂਟ ਨੂੰ ਜ਼ਮੀਨ ਦੇ ਦੇਣੀ।
ਕੇਸ ਕੇ ਪਿੰਡ ਦੇ ਬੰਦਿਆਂ ਨਾਲ ਚੱਲ ਰਿਹਾ।
ਅਸੀਂ ਤਾਂ ਇਹਦਾ ਜੋ ਬਣਦਾ ਹੱਕ ਹੈ ਪਿੰਡ ਨੂੰ ਲਵਾਂਗੇ, ਜਿੰਨਾ ਮਾਲ ਚੱਕਿਆ। ਬਾਕੀ ਆਪਾਂ ਕੰਮ ਇਹ ਬਿਲਕੁਲ ਹੁਣ ਚੱਲਣ ਨਹੀਂ ਦੇਣਾ, ਆਪਾਂ ਰੋਕ ਕੇ ਰੱਖਾਂਗੇ। ਤੇ ਬਾਕੀ ਹੋਰ ਵੀ ਤੁਸੀਂ ਇੱਥੇ ਵੀਰ
ਬਿਲਕੁਲ ਜੀ, ਇਸ ਤੋਂ ਇਲਾਵਾ ਜਿਹੜੇ ਜ਼ਮੀਨ ਮਾਲਕ ਜਿਹੜੇ ਹੈਗੇ ਗੱਲਬਾਤ ਜ਼ਰੂਰ ਕਰਾਂਗੇ। ਬਜ਼ੁਰਗੋ, ਕੀ ਲੱਗਦਾ ਕਿ ਤੁਹਾਡੀ ਕਿੰਨੀ ਜ਼ਮੀਨ ਹੈ ਇੱਥੇ?
ਸਾਡੀ ਜ਼ਮੀਨ 'ਤੇ ਜੀ 8 ਕਿੱਲੇ, ਜਿਨ੍ਹਾਂ ਵਿੱਚੋਂ ਸਾਡੇ 4.5 ਕਿੱਲੇ ਵਹਿ ਚੁੱਕੇ।
ਜੀ।
ਹੁਣ ਦੂਜੇ ਨੰਬਰ 'ਤੇ ਜਿਹੜੇ ਹਲੇ ਪਾੜ ਸ਼ੁਰੂ ਕੀਤਾ ਮੈਨੂੰ ਕਰਾ ਰਹੇ ਨਾ, ਇਹ ਸਾਰਾ ਸਾਡੇ ਆਪਣੇ ਪਿੰਡ ਨੂੰ ਜਾ ਰਿਹਾ ਪਾਣੀ ਇਸ ਵੇਲੇ। ਇੱਥੋਂ ਪਾਣੀ ਨਾਲ ਪਾੜ ਪਾਣਾ ਪਿੰਡ ਨੂੰ, ਬੰਨ ਤਾਂ ਕਿੱਥੇ ਲੱਗਣਾ ਇਹਨਾਂ ਤੇ।
ਨਹੀਂ, ਫਿਰ ਤੁਹਾਡੀ ਜਦੋਂ ਜ਼ਮੀਨ ਵਿੱਚੋਂ ਮਾਲ ਚੱਕਿਆ, ਤੁਹਾਨੂੰ ਦੱਸਿਆ, ਤੁਹਾਡੇ ਤੋਂ ਰਾਏ ਲਈ ਹੈ ਤੁਹਾਡੀ?
ਸਾਡੀ ਜ਼ਮੀਨ 'ਚ ਇਹਨਾਂ ਕੋਈ ਲੈ ਨਹੀਂ, ਸਾਡੇ ਦਾ ਪੱਥਰ ਉਹ ਪਾਰ ਇਕੱਠਾ ਕਰਾਇਆ ਬਈ ਸਾਡੀ ਜ਼ਮੀਨ 'ਚੋਂ ਅਜੇ।
ਅੱਛਾ ਜੀ।
ਬਾਕੀ ਹਾਲੇ ਪਟਾਈ ਇੱਥੇ ਹੀ ਕਰਿਆ ਕਰਦੇ ਆ ਇਸ ਜ਼ਮੀਨ 'ਚ। ਤੇ ਕਹਿਣ ਦਾ ਭਾਵ ਵੀ ਸਾਡੇ ਪਿੰਡ ਨੂੰ ਖਤਰਾ ਹੋ ਗਿਆ ਜਿਹੜੀ ਪਟਾਈ ਇਹਨਾਂ ਨੇ ਦਰਿਆ ਦੇ ਨਾਲ ਮਿਲਾਤੀ। ਜਦ ਕਿ ਇੱਥੇ ਮਤਲਬ ਇਹਨਾਂ ਨੂੰ ਕੋਈ ਬੰਨ੍ਹ ਲਵਾਉਣ ਦੀ ਯੋਜਨਾ ਸੀ, ਉਹ ਇਹਨਾਂ ਨੇ ਸਿਰਫ ਪਾਣੀ ਉੱਧਰ ਨੂੰ ਵੱਢਤਾ ਸਾਡੇ ਵੱਲ। ਅੱਗੇ ਸਾਡੀ ਜ਼ਮੀਨਾਂ ਗਈਆਂ, ਹੁਣ ਸਾਡਾ ਪਿੰਡ ਜਾਣਾ। ਹਾਂਜੀ।
ਬਿਲਕੁਲ ਜੀ, ਇਸ ਤੋਂ ਇਲਾਵਾ ਹੋਰ ਵੀ ਨਾਲ ਹਾਜ਼ਰ ਨੇ ਬਜ਼ੁਰਗ, ਇਹਨਾਂ ਦੇ 12 ਕਿੱਲੇ ਇੱਥੇ ਹੈਗੇ ਆ। ਬਜ਼ੁਰਗੋ, ਤੁਹਾਨੂੰ ਜਦੋਂ ਡੀਸਿਲਟਿੰਗ ਦਾ ਕੰਮ ਚੱਲਿਆ, ਕਹਿੰਦੇ ਡੀਸਿਲਟਿੰਗ ਕਰਨ ਲੱਗੇ, ਤੁਹਾਨੂੰ ਪੁੱਛਿਆ ਕਿਸੇ ਨੇ?
ਹਾਂਜੀ, ਸਾਨੂੰ ਕਿਸੇ ਦਾ ਵੀ ਕੋਈ ਭੇਤ ਨਹੀਂ ਹੈ ਵੀ ਕਦੋਂ ਇਹਨੇ ਡੀਸਲ ਕੀਤੀ ਸੀ, ਕਦੋਂ ਕਿਆ ਕੀਤਾ ਇਹਨੇ।
ਹੁਣ ਜਿਹੜਾ ਮਾਲ ਚੱਕਿਆ ਜਾ ਰਿਹਾ, ਤੁਹਾਨੂੰ ਕੋਈ
ਇਹ ਆਹ ਦੇਖੋ, ਧੱਕੇ ਨਾਲ ਹੇਰਾਫੇਰੀ ਕਰ ਰਹੇ, ਨਾਲ ਨਾਲ ਤਾਂ ਰੇਤਾ ਭਰ ਕੇ ਰਾਤ ਨੂੰ ਰੇਤਾ ਭਰ ਲੈਣਾ, ਦਿਨ ਨੂੰ ਇਹਨੇ ਆਪਣੇ ਇੱਧਰ ਇਹ ਕਰਿਆ ਕਰਦੇ, ਮਸ਼ੀਨਾਂ ਚਲਾਇਆ ਕਰਦੇ। ਸੋਚੀ
ਤੁਸੀਂ ਥਾਣੇ ਕਦੇ ਇਤਲਾਹ ਦਿੱਤੀ ਵੀ ਸਾਡੀ ਜ਼ਮੀਨ ਚੋਂ ਮਾਲ ਚੱਕ?
ਥਾਣੇ ਥਾਣੇ ਕਿਆ ਕਰਨਾ ਜੀ, ਮੈਂ ਤਾਂ ਥਾਣੇ ਵਾਲੇ ਤਾਂ ਅੱਗੇ ਹੀ ਇਹ ਹੈ।
ਥਾਣੇ ਵਾਲੇ ਮਿਲੇ ਹੋਏ ਆ। ਬਿਲਕੁਲ ਜੀ, ਕਈ ਵੱਡੇ ਇਲਜ਼ਾਮ ਜਿਹੜੇ ਇਹਨਾਂ ਵੱਲੋਂ ਹੈਗੇ ਕਿ ਪੁਲਿਸ ਵੀ ਜਿਹੜੀ ਹੈ ਉਹ ਇਹਨਾਂ ਦੀ ਸੁਣਾਈ ਨਹੀਂ ਕਰ ਰਹੀ। ਵਕੀਲ ਸਾਹਿਬ ਹਾਜ਼ਰ ਨੇ, ਇਹਨਾਂ ਦੇ ਜਿਹੜੇ ਵਕੀਲ ਨੇ ਕੇਸ ਲੜਦੇ ਨੇ, ਉਹ ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਸਤਵੀਰ ਰਾਣਾ ਜੀ, ਰਾਣਾ ਜੀ, ਕੀ ਲੱਗਦਾ ਜਿਵੇਂ ਇਹਨਾਂ ਨੇ ਫਰਦਾਂ ਦਿਖਾਈਆਂ, ਇਹ ਕਹਿੰਦੇ ਸਾਡੀ ਜ਼ਮੀਨ ਹੈ, ਇਹਨਾਂ ਨੇ ਦਾਅਵਾ ਕੀਤਾ ਵੀ ਸਾਡੀ ਜ਼ਮੀਨ ਹੈ, ਤੁਸੀਂ ਵੀ ਮੌਕੇ ਤੇ ਪਹੁੰਚੇ ਹੋ, ਮਾਲ ਪੁੱਟਿਆ ਜਾ ਰਿਹਾ, ਲੱਗਦਾ ਕਿ ਡੀਸਿਲਟਿੰਗ ਨਾਂ ਦੀ ਕੋਈ ਚੀਜ਼ ਹੈ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਤੁਹਾਨੂੰ ਸਭ ਨੂੰ ਵਧਾਈ ਦਿੰਦਾ ਕਿ ਤੁਸੀਂ ਇਸ ਪਿੰਡ ਦੇ ਲੋਕਾਂ ਦੀ ਬਾਂਹ ਫੜਨ ਦੇ ਲਈ ਅੱਜ ਇੰਨਾ ਅੰਦਰ ਆ ਕੇ ਦਰਿਆ ਦੇ ਵਿੱਚ ਪਹੁੰਚੇ ਆ। ਸੋ ਜਿੱਥੇ ਤੱਕ ਇਹਨਾਂ ਦੇ ਹੱਕਾਂ ਦੀ ਗੱਲ ਹੈ, ਮੈਂ ਸਮਝਦਾ ਸਰਕਾਰ ਬਿਲਕੁਲ ਹੀ ਅਣਜਾਣ ਇਨਸਾਨ ਦੀ ਤਰ੍ਹਾਂ ਕੰਮ ਕਰ ਰਹੀ ਹੈ। ਇੱਕ ਅਣਜਾਣ ਲੋਕ ਨਹੀਂ ਹੁੰਦੇ ਜਿੱਦਾਂ। ਇਸ ਜਗ੍ਹਾ ਦੇ ਵਿੱਚ ਜੇ ਡੀਸਿਲਟਿੰਗ ਦੀ ਜ਼ਰੂਰਤ ਸੀਗੀ ਤਾਂ ਜੋ ਸਰਕਾਰ ਦਾ ਇੱਕ ਪ੍ਰੋਪਰ ਪ੍ਰੋਸੀਜਰ ਹੈ ਉਹਨੂੰ ਫੋਲੋ ਕਰਨਾ ਚਾਹੀਦਾ ਸੀ ਕਿ ਇਹਦੀ ਪ੍ਰੋਪਰ ਡਿਮਾਰਕੇਸ਼ਨ ਕਰਾਉਂਦੇ, ਮਾਲਕਾਂ ਨੂੰ ਆਇਡੈਂਟੀਫਾਈ ਕਰਦੇ ਔਰ ਉਹਨਾਂ ਦੀ ਸਹਿਮਤੀ ਲੈਂਦੇ ਔਰ ਉਸ ਤੋਂ ਬਾਅਦ ਉਹਦੇ ਬਣਦੇ ਰਕਬੇ ਦਾ ਜੋ ਮੁਆਵਜ਼ਾ ਸੀ ਉਹਨਾਂ ਨੂੰ ਦਿੰਦੇ, ਉਹਨਾਂ ਦੇ ਖਾਤਿਆਂ 'ਚ ਪੈਂਦਾ ਤੇ ਉਸ ਤੋਂ ਬਾਅਦ ਕੰਮ ਚਲਾਉਂਦੇ। ਲੇਕਿਨ ਇੱਥੇ ਤਾਂ ਬਿਲਕੁਲ ਉਲਟ ਹੋ ਰਿਹਾ। ਜੋ ਮੈਂ ਵੀ ਸੁਣਿਆ ਹੈ ਕਿ ਇਹ ਕਹਿੰਦੇ ਆ ਕਿ ਪਹਿਲਾਂ ਅਸੀਂ ਮਾਲ ਪੁੱਟਾਂਗੇ, ਫਿਰ ਉਸ ਮਾਲ ਪੁੱਟਣ ਤੋਂ ਬਾਅਦ ਉਹਦੀ ਪਮਾਇਸ਼ ਕਰਾਂਗੇ, ਪਮਾਇਸ਼ ਤੋਂ ਬਾਅਦ ਉਹਦੇ ਮਾਲਕ ਲੱਭਾਂਗੇ ਤੇ ਫਿਰ ਉਹਨਾਂ ਨੂੰ ਪੈਸੇ ਦਾਂਗੇ। ਜੋ ਕਿ ਸਾਫ਼ ਦਿਖ ਰਿਹਾ ਹੈ ਕਿ ਸਰਕਾਰ ਦਾ ਤਜਰਬਾ ਫੇਲ ਹੈ, ਉਹਨੂੰ ਕੋਈ ਨੌਲੇਜ ਨਹੀਂ ਹੈਗੀ ਕਿ ਕੰਮ ਇੱਦਾਂ ਚੱਲ ਸਕਦੇ ਆ। ਇਹ ਬਿਲਕੁਲ ਧੱਕਾ ਕਰ ਰਹੇ ਆ ਇਹਨਾਂ ਦੇ ਨਾਲ। ਔਰ ਮੈਂ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਕਿ ਪੰਜਾਬ ਸਰਕਾਰ ਜੋ ਪੰਜਾਬ ਦੇ ਵਿੱਚ ਬਦਲਾਅ ਦੇ ਨਾਮ ਤੋਂ ਆਈ ਸੀ, ਅੱਜ ਬਦਲਾਵ ਲੋਕਾਂ ਨੂੰ ਇੰਨਾ ਬੁਰਾ ਪੈ ਰਿਹਾ ਹੈ ਕਿ ਉਹ ਆਪਣੀ ਜ਼ਮੀਨਾਂ ਦੀ ਰਖਵਾਲੀ ਕਰਨ ਦੇ ਲਈ ਸੜਕਾਂ ਦੇ ਉੱਤੇ ਨੇ, ਟਰਾਲੀਆਂ ਲਗਾਉਂਦੇ ਨੇ, ਤਾਂ ਰਸਤਾ ਰੋਕਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਇਹ ਉਹਨਾਂ ਨੂੰ ਚੁੱਕ ਕੇ ਥਾਣੇ ਤੋਂ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਜੋ ਪਹਿਲਾਂ ਦੇ ਸਮੇਂ ਦੇ ਵਿੱਚ ਗੁੰਡਾ ਰਾਜ ਚੱਲਦਾ ਆਇਆ, ਉਹੀ ਹੁਣ ਇਹ ਸਰਕਾਰ ਨੇ ਵੀ ਉਹੀ ਪੈਂਤਰਾ ਫੜ ਲਿਆ।
ਵਕੀਲ ਸਾਹਿਬ, ਲੱਗਦਾ ਨਹੀਂ ਹੈ ਹਾਈ ਕੋਰਟ ਨੇ ਤਾਂ ਕਹਿ ਤਾ ਸੀ ਕਿ ਡੀਸਿਲਟਿੰਗ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ ਹੈ, ਫਿਰ ਇਹ ਕਿਸ ਤਰੀਕੇ ਨਾਲ ਹੋ ਰਹੀ ਹੈ ਡੀਸਿਲਟਿੰਗ?
ਇਹ ਇੱਕ ਸਰਕਾਰੀ ਤੰਤਰ ਨੇ ਵੱਡੇ ਵੱਡੇ ਠੇਕੇਦਾਰਾਂ ਦਾ ਮਿਲ ਕੇ ਆਪਣੀਆਂ ਜੇਬਾਂ ਭਰਨ ਦਾ ਜ਼ਰੀਆ ਬਣਾਇਆ। ਹੁਣ ਤੁਸੀਂ ਦੱਸੋ ਵੀ ਜ਼ਮੀਨ ਮਾਲਕ chandpur ਬੇਲੇ ਦੇ ਨੇ, ਪਾਣੀ ਦੀ ਮਾਰ ਇਹਨਾਂ ਪਿੰਡਾਂ ਤੇ ਪੈਂਦੀ ਹੈ, ਤੇ ਜੇ ਇਸ ਜ਼ਮੀਨ ਦੀ ਵਰਤੋਂ ਕਰਨੀ ਸੀ ਤਾਂ ਇੱਥੋਂ ਮਾਲ ਚੁੱਕ ਕੇ ਬੰਨ੍ਹ ਲਗਾਉਂਦੇ ਪਿੰਡ ਦੇ ਨਾਲ ਨਾਲ, ਤਾਂ ਜੋ ਇਹ ਪਿੰਡਾਂ ਦੀ ਬਾਕੀ ਜ਼ਮੀਨ ਜੋ ਦਰਿਆ ਤੋਂ ਬਾਹਰ ਹੈ ਉਹ ਬਚ ਸਕਦੀ। ਲੇਕਿਨ ਇੱਥੋਂ 17 ਰੁਪਏ ਫੁੱਟ ਚੱਕ ਕੇ ਇੱਕ ਟਰੱਕ ਨੂੰ 17 ਨਾਲ ਆਪਾਂ 500 ਨਾਲ ਗੁਣਾ ਕਰੀਏ ਤਾਂ ਕਰੀਬ ਕਰੀਬ 7-8 ਹਜ਼ਾਰ ਦਾ ਇੱਕ ਟਰੱਕ 'ਚੋਂ ਮਾਲ ਲਿਜਾਇਆ ਜਾ ਰਿਹਾ, ਉਹਨੂੰ ਕ੍ਰੈਸ਼ਰਾਂ 'ਤੇ ਵੇਚਿਆ ਜਾ ਰਿਹਾ, ਉਹਦਾ ਕੋਈ ਰਿਕਾਰਡ ਨਹੀਂ ਹੈਗਾ। ਜੇ ਇੱਦਾਂ ਵੀ ਕਰਨਾ ਸੀ ਕਿ ਮੌਕੇ 'ਤੇ ਪੈਸੇ ਦੇਣੇ ਤਾਂ ਇਹਨਾਂ ਦੀ ਜ਼ਮੀਨ ਦੀ ਡਿਮਾਰਕੇਸ਼ਨ ਕਰਦੇ, ਇਹਨਾਂ ਦਾ ਇੱਕ ਬੰਦਾ ਉੱਥੇ ਬਿਠਾਲਦੇ, ਬਕਾਇਦਾ ਪਰਚੀ ਬਣਦੀ, ਜੋ ਇਹਨਾਂ ਦਾ ਮਾਲਖਾਨਾ ਹੱਕ ਜਿਹਨੂੰ ਕਹਿੰਦੇ ਉਹਨਾਂ ਮਾਲ ਖਾਤਾ, ਕਿ ਜਿੰਨਾ ਤੁਹਾਡੇ ਗ੍ਰੈਵਲ ਦੇ ਪੈਸੇ ਆ ਉਹ ਇਹਨਾਂ ਦੀ ਪ੍ਰੋਪਰ ਰਸੀਦ ਬਣਦੀ, ਜੇਈ ਵਗੈਰਾ ਜਾਂ ਹੋਰ ਮਾਲ ਵਿਭਾਗ ਨਾਲ ਬੈਠਦਾ ਤੇ ਇਹਨਾਂ ਦੇ ਬਣਦੇ ਪੈਸੇ ਇਹਦੇ ਖਾਤੇ 'ਚ ਆ ਜਾਂਦੇ। ਫਿਰ ਤਾਂ ਮੈਂ ਸਮਝਦਾ ਸੀ ਕਿ ਚਲੋ ਇੱਕ ਦਰਿਆ ਡੂੰਘਾ ਹੁੰਦਾ, ਪਿੰਡਾਂ 'ਚ ਪਾਣੀ ਵੜਨੋਂ ਹਟਦਾ। ਲੇਕਿਨ ਜਿਸ ਤਰੀਕੇ ਇਹ ਠੇਕੇਦਾਰੀ ਸਿਸਟਮ ਦੇ ਵਿੱਚ ਇਹਨੂੰ ਚੱਕ ਰਹੇ ਆ, ਇਹ ਨਿਰੀ ਲੁੱਟ ਹੈ ਔਰ ਇਹ chandpur ਬੇਲੇ ਦਾ, ਹਰੀਆਲ ਪਿੰਡਾਂ ਦੇ ਲੋਕਾਂ ਦੇ ਨਾਲ ਬਹੁਤ ਵੱਡਾ ਘਪਲਾ ਹੋ ਰਿਹਾ। ਮੈਂ ਕਹਿੰਦਾ ਕਿ ਸਾਰਿਆਂ ਨੂੰ ਸਾਨੂੰ ਇਕਜੁੱਟ ਹੋ ਕੇ ਇਹ ਰੋਕਣਾ ਚਾਹੀਦਾ। ਲੋੜ ਪਈ ਤਾਂ ਆਪਾਂ ਇਸ ਮਸਲੇ ਦੇ ਵਿੱਚ ਹਾਈ ਕੋਰਟ ਦੁਬਾਰਾ ਤੋਂ ਜਾਵਾਂਗੇ ਕਿ ਇਹਨਾਂ ਦੀ ਜਿਹੜੀ ਇਹ ਪਾਲਿਸੀ ਹੈ ਇਹ ਬਿਲਕੁਲ ਗਲਤ ਹੈ ਔਰ ਗੈਰ ਕਾਨੂੰਨੀ।
ਬਿਲਕੁਲ ਜੀ, ਜਿਸ ਤਰੀਕੇ ਨਾਲ ਵਕੀਲ ਸਾਹਿਬ ਉਹਨਾਂ ਨੇ ਕਿਹਾ ਕਿ ਜਿਹੜੀ ਇਹ ਪਾਲਿਸੀ ਆ ਮਾਈਨਿੰਗ ਕਰਨ ਦੀ ਬਿਲਕੁਲ ਗਲਤ ਔਰ ਗੈਰ ਕਾਨੂੰਨੀ ਹੈਗੀ ਹੈ, ਔਰ ਜਿਸ ਤਰੀਕੇ ਨਾਲ ਇੱਥੋਂ ਮਾਲ ਚੱਕਿਆ ਜਾ ਰਿਹਾ, ਜਿਵੇਂ ਜ਼ਮੀਨ ਦੇ ਮਾਲਕਾਂ ਨੇ ਦੱਸਿਆ ਕਿ ਦਿਨ ਰਾਤ ਟਿੱਪਰ ਚੱਲਦੇ ਨੇ ਔਰ ਭਰ ਭਰ ਕੇ ਜਾਂਦੇ ਨੇ, ਜੇ ਕੋਈ ਰੋਕਦਾ ਏ ਤਾਂ ਉਹਨਾਂ ਨੂੰ ਥਾਣਿਆਂ ਦੇ ਵਿੱਚ ਲਿਜਾ ਕੇ ਜਿਹੜਾ ਏ ਬੇਇੱਜ਼ਤ ਕੀਤਾ ਜਾਂਦਾ ਏ, ਉਹਨਾਂ ਨੂੰ ਜਲੀਲ ਕੀਤਾ ਜਾਂਦਾ ਏ। ਸੋ ਸਰਕਾਰ ਨੂੰ ਵੀ ਚਾਹੀਦਾ ਕਿ ਜੇ ਇੱਥੇ ਇਹਨਾਂ ਥਾਵਾਂ ਤੇ ਜੇ ਕੋਈ ਮਾਈਨਿੰਗ ਕਰਨੀ ਆ ਜਾਂ ਡੀਸਿਲਟਿੰਗ ਕੋਈ ਕਰਨੀ ਹੈ ਤਾਂ ਘੱਟੋ ਘੱਟ ਉਹ ਜਿਹੜਾ ਹੈਗਾ ਲੋਕਾਂ ਦੀ ਜਿਹੜੀ ਹੈ ਰਾਏ ਜ਼ਰੂਰ ਲੈਣ, ਤਾਂ ਜੋ ਲੋਕ ਆਪਣੇ ਜਿਹੜਾ ਇਹ ਇਸ ਜ਼ਮੀਨ ਦੇ ਵਿੱਚੋਂ ਜਿਹੜੀ ਮਾਈਨਿੰਗ ਹੋ ਰਹੀ ਹੈ ਉਹਦਾ ਘੱਟੋ ਘੱਟ ਲੋਕਾਂ ਨੂੰ ਕੋਈ ਫਾਇਦਾ ਹੋ ਸਕੇ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਅਨੰਦਪੁਰ ਸਾਹਿਬ।
chandpur ਬੇਲਾ ਇਹ ਕਿਰਤਪੁਰ ਥਾਣੇ ਦੇ ਵਿੱਚ ਏਰੀਆ ਪੈਂਦਾ, ਜਿੱਥੇ illegal mining site, desilting mining site ਚੱਲ ਰਹੀ ਹੈ। ਉੱਥੇ ਮਾਈਨਿੰਗ ਡਿਪਾਰਟਮੈਂਟ ਦੇ ਜੇਈ ਸਾਹਿਬ ਵੱਲੋਂ ਸਾਨੂੰ ਫੋਨ ਮੌਸੂਲ ਹੋਇਆ ਸੀ ਕਿ ਇੱਥੇ ਇੱਕ ਜਿਹੜਾ ਰਾਹ ਇੱਥੋਂ ਨਿਕਲ ਰਿਹਾ ਹੈਗਾ, ਜਿੱਥੋਂ ਇਹ ਕੱਚਾ ਮਾਲ ਬਾਹਰ ਨਿਕਲਦਾ ਦਰਿਆ 'ਚੋਂ, ਉੱਥੇ ਕਿਸੇ ਨੇ ਟਰੈਲੀ ਰਾਹ ਦੇ ਵਿੱਚ ਲਾਤੀ ਆ ਅਤੇ ਉਹ ਸ਼ਰਾਬੀ ਹਾਲਤ ਦੇ ਵਿੱਚ ਹੈਗਾ, ਵੀ ਕਿਸੇ ਤਰ੍ਹਾਂ ਦੀ ਇੱਥੇ ਕੋਈ ਲੜਾਈ ਝਗੜਾ ਜਾਂ ਪ੍ਰੋਬਲਮ ਕ੍ਰੀਏਟ ਕਰ ਸਕਦਾ। ਇਸ 'ਤੇ ਸਾਡੇ ਡਿਊਟੀ ਆਫਿਸਰ ਅਤੇ ਹੋਰ ਮੁਲਾਜ਼ਮ ਉੱਥੇ ਮੌਕੇ 'ਤੇ ਜਾ ਕੇ ਉਹਨੂੰ ਨਾਲ ਲੈ ਕੇ ਆ ਗਏ ਸੀਗੇ। ਟਰੈਲੀ ਸਾਈਡ ਤੋਂ ਕਰਵਾਤੀ ਸੀਗੀ ਅਤੇ ਕਿਉਂਕਿ ਉਹ ਸ਼ਰਾਬੀ ਹਾਲਤ 'ਚ ਹੀ ਸੀਗਾ, ਲਾਅ ਐਂਡ ਆਰਡਰ ਦੀ ਕੋਈ ਸਿਚੁਏਸ਼ਨ ਕਰ ਸਕਦਾ ਸੀ ਉੱਥੇ ਪੈਦਾ।
ਅਤੇ ਇੱਥੇ ਆ ਕੇ ਉਹਨਾਂ ਦੇ ਪਰਿਵਾਰ ਨੂੰ ਬੁਲਾ ਕੇ ਉਹਨਾਂ ਦੇ ਹੈਂਡਓਵਰ ਸਮਝਾ ਕੇ ਉਹਨਾਂ ਦੇ ਹੈਂਡਓਵਰ ਕਰ ਦਿੱਤਾ ਸੀਗਾ।